ਬੋਲੇ ਸੋ ਨਿਹਾਲ।
ਇਹੋ ਜਿਹੀ ਕੁਰਬਾਨੀ, ਇਹੋ ਜਿਹੀ ਸ਼ਹਾਦਤ, ਇਹ ਉਹਨਾਂ ਨੇ ਦੱਸਿਆ ਕਿ ਲੜਨ ਨਾਲੋਂ ਵੀ ਅਹਿਮ ਕਿਉਂ ਲੜਨਾ ਹੈ, ਕਿਸ ਕਾਜ਼ ਲਈ ਲੜਨਾ ਹੈ, ਤੇ ਉਹਦਾ ਇਰਾਦਾ ਉਹ ਵੱਡਾ ਹੁੰਦਾ ਹੈ। ਉਹ ਉਹਨਾਂ ਨੇ ਉਸ ਦਿਨ ਦੱਸਿਆ ਔਰ ਕਰਕੇ ਵਿਖਾਇਆ। ਗੁਰੂ ਸਾਹਿਬ ਦੀ ਖਾਸੀਅਤ ਜਾਂ ਕਹਿ ਲਓ ਕਿ ਰੱਬੀ ਰੂਹ ਸੀ ਜਾਂ ਰੱਬੀ ਸੀ, ਉਹ ਗੱਲ ਇੱਕ ਅੱਡ ਹੈ, ਬਟ ਐਜ਼ ਏ ਜੋ ਉਹਨਾਂ ਨੇ ਕੀਤਾ ਇਨਸਾਨ ਦੇ ਤੌਰ ਤੇ, ਜਿੰਨਾ ਚਿਰ ਉਹ ਉਸ ਜਾਮੇ 'ਚ ਰਹੇ ਨੇ, ਜ਼ਿਆਦਾਤਰ ਉਹ ਗੱਲਾਂ ਸੀ ਜੋ ਦੁਨੀਆ ਨੂੰ ਸਿੰਬੋਲਿਕ ਤੌਰ ਤੇ ਔਰ ਉਹਨੂੰ ਪ੍ਰੈਕਟੀਕਲ ਦੇ ਰੂਪ 'ਚ ਦੱਸ ਕੇ ਗਏ ਨੇ। ਅੱਜ ਅਸੀਂ ਉੱਥੇ ਬੈਠੇ ਹਾਂ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਨਵਾਬ ਮਲੇਰਕੋਟਲਾ ਨੂੰ ਅਸੀਂ ਕਿਸ ਲੈਵਲ ਤੇ ਸਨਮਾਨਿਤ ਕੀਤਾ। ਉਹ ਸੀਗੇ ਤਾਂ ਕਿਸੇ ਹੋਰ ਪਾਸੇ, ਪਰ ਉਦੋਂ ਖੜ੍ਹ ਗਏ ਸੀ ਆ ਕੇ ਨਾਲ। ਤਾਂ ਮੈਂ ਸਾਰਿਆਂ ਨੂੰ, ਉਹਨਾਂ ਪਾਰਟੀਆਂ ਵਾਲਿਆਂ ਨੂੰ ਕਹੂੰਗਾ, ਜੇ ਕੁਝ ਹੋਰ ਨਹੀਂ ਤਾਂ ਨਵਾਬ ਮਲੇਰਕੋਟਲਾ ਵਾਲੇ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਕਰਿਓ ਜੀ। ਜਿਵੇਂ ਮੁੱਦੇ ਤਾਂ 35-40 ਨੇ, ਉਹਨਾਂ ਦੇ ਸਬ ਮੁੱਦੇ ਵੀ ਨੇ ਜਿਹਦੇ ਨਾਲ ਪੰਜਾਬ ਬਦਲ ਸਕਦਾ ਹੈ, ਸਾਡੀ ਕੌਮ ਬਦਲ ਸਕਦੀ ਹੈ। ਮੁੱਦੇ ਛੂਹੇ ਨੇ, ਉਹਨਾਂ ਦੀ ਗੱਲ ਕਰ ਲਈਏ। ਪਹਿਲੀ ਹੈ ਇਤਿਹਾਸ ਵਾਲੀ। ਇਹ ਅਹਿਮ ਕਿਉਂ ਹੈ? ਇਹ ਜੋ ਸਰਵੇ ਹੈ, ਐਨਵਾਇਰਮੈਂਟ ਦਾ ਜਿਹੜਾ ਇੰਪੈਕਟ ਹੈ, ਉਹਦੇ ਬਾਰੇ ਜੋ ਇੱਕ ਰਿਪੋਰਟ ਹੁੰਦੀ ਹੈ, ਉਹਦੀ ਗੱਲ ਹੈ। ਕਿਉਂ ਗੱਲ ਹੈ? ਮੈਂ ਇੱਕ ਗੱਲ ਕਹੂੰਗਾ ਛੋਟੀ ਜਿਹੀ। ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ। ਰਾਜੀਵ ਲੌਂਗੋਵਾਲ ਸਮਝੌਤੇ ਚੋਂ ਕੋਈ ਮੱਦ ਨਹੀਂ ਲਈ ਗਈ, ਸਿਰਫ ਇੱਕ ਮੱਦ ਦਾ ਜ਼ਿਕਰ ਵਾਰ-ਵਾਰ ਹੋਇਆ ਹੈ। ਔਰ ਤੁਸੀਂ ਬਲੀਵ ਕਰਿਓ ਜੇ, ਉਹਦਾ ਹਵਾਲਾ ਸੁਪਰੀਮ ਕੋਰਟ 'ਚ ਵੀ ਦਿੱਤਾ ਗਿਆ ਹੈ। ਔਰ ਉਹ ਪਤਾ ਕੀ ਸੀ ਕਿ ਉਹਦੇ ਵਿੱਚ ਇੱਕ ਗੱਲ ਮੰਨ ਲਈ ਗਈ ਸੀ, SYL ਨਹਿਰ ਕੱਢ ਦਿਆਂਗੇ। ਉਹਦੇ 'ਚ ਚੰਡੀਗੜ੍ਹ ਦਾ ਹਵਾਲਾ ਨਹੀਂ ਆ ਰਿਹਾ। ਜਾਂ ਕਿਉਂ ਵੀ ਲਿਖਿਆ ਹੋਇਆ ਸੀ, ਉਹ ਤਾਂ ਪਹਿਲੇ ਨੰਬਰ ਤੇ ਸੀ। ਹਵਾਲਾ ਕਿਹਦਾ ਆ ਰਿਹਾ? ਨਹਿਰ ਦਾ। ਤੇ ਆਹ ਜਿਹੜੀਆਂ ਲਿਖੀਆਂ ਜਾ ਰਹੀਆਂ ਨੇ, ਇਹਦੇ ਰੈਫਰੈਂਸ ਆਉਣਗੇ। ਰੈਫਰੈਂਸ ਪਤਾ ਕਿਵੇਂ ਆਉਣਗੇ? ਕਿ ਜੀ ਇਹਦੀ ਤਾਂ ਪਬਲਿਕ ਹੀਅਰਿੰਗ ਹੋਈ ਸੀ, ਉੱਥੇ ਤਾਂ ਲੋਕ ਆਏ ਸੀ ਹਜ਼ਾਰਾਂ, ਮਤਲਬ 1000 ਬੰਦੇ ਦੀ ਤਾਂ ਹਾਜ਼ਰੀ ਹੈ, ਵੱਧ ਹਾਜ਼ਰੀ ਹੈ, ਔਰ ਉਹਨਾਂ ਨੇ ਤਾਂ ਇਹਦਾ ਜ਼ਿਕਰ ਨਹੀਂ ਕੀਤਾ। ਉਹ ਤਾਂ ਮੰਨ ਗਏ ਇਸ ਗੱਲ ਨੂੰ, ਬੈਠਣ ਨੂੰ ਵੀ ਮੰਨ ਲਿਆ ਜਾਂਦਾ ਹੈ। ਇਸ ਲਈ ਉਹਦਾ ਵਿਰੋਧ ਜ਼ਰੂਰੀ ਹੈ ਕਿ ਭਾਈ ਸਾਹਿਬ, ਹਿਸਟਰੀ ਜੇ ਲਿਖਣੀ ਹੈ ਨਾ, ਜੇ ਨੇੜੇ ਤੇੜੇ ਦਾ ਮੈਂਸ਼ਨ ਕਰਨਾ ਹੈ, ਹਿਸਟੋਰੀਕਲ ਜਾਂ ਇਤਿਹਾਸਕ ਗੁਰਦੁਆਰਾ ਸਾਹਿਬ ਦਾ ਵੀ ਜ਼ਿਕਰ ਹੋਊਗਾ ਔਰ ਜੋ ਜੋ ਕੁਝ ਘਟਿਤ ਹੋਇਆ ਹੈ, ਉਹਦਾ ਵੀ ਜ਼ਿਕਰ ਹੋਊਗਾ। ਇਹ ਕਿਉਂ ਹੁੰਦੀ ਹੈ ਸਰਵੇ? ਕਿ ਇਹੋ ਜਿਹੀ ਪਵਿੱਤਰ ਪਾਵਨ ਜਗ੍ਹਾ ਇੱਥੇ ਮੌਜੂਦ ਹੈ, ਉੱਥੇ ਜਿਹੜੀ ਫੈਕਟਰੀ ਲੱਗੂਗੀ, ਜੋ ਘਾਣ ਕਰੂਗੀ ਹਵਾ ਦਾ, ਪਾਣੀ ਦਾ, ਐਨਵਾਇਰਮੈਂਟ ਦਾ, ਉਹਦਾ ਇੰਪੈਕਟ ਜਾਊਗਾ ਇਹਨਾਂ ਤੇ।
ਇਸ ਕਰਕੇ ਇਹਦਾ ਜ਼ਿਕਰ ਜ਼ਰੂਰੀ ਸੀ। ਔਰ ਇਹ ਚ ਤੁਸੀਂ ਕਹਿ ਲਓ ਬੇਸ਼ਰਮੀ, ਬੇਈਮਾਨੀ ਜਾਂ ਨਾਲਾਇਕੀ ਜਾਂ ਕੁਝ ਹੋਰ ਸਾਜ਼ਿਸ਼ ਵੀ ਕਹਿ ਸਕਦੇ ਹੋ, ਇਹ ਸ਼ਾਮਲ ਹੈ ਨਾ ਕਰਨ ਦੇ ਵਿੱਚ।
ਬੇਈਮਾਨੀ।
ਪਰ ਕਮ ਸੇ ਕਮ ਅਸੀਂ ਉਸ ਗੁਰੂ ਦੇ ਪੁੱਤ ਹੋਣ ਦੇ ਨਾਤੇ ਇਹਨੂੰ ਮੈਂਸ਼ਨ ਵੀ ਕਰਾਵਾਂਗੇ, ਇਹਦਾ ਨਾਅਰਾ ਵੀ ਲਾਵਾਂਗੇ ਤੇ ਉਹਨਾਂ ਤੋਂ ਮਨਾਵਾਂਗੇ ਵੀ, ਤਾਂ ਜੋ ਹਿਸਟਰੀ ਦੇ ਵਿੱਚ ਜੇ ਉਹ ਦਸਤਾਵੇਜ਼ ਪਿਆ ਹੋਵੇ ਤਾਂ ਸਾਡੇ ਵਿਰੋਧ ਦਾ ਦਸਤਾਵੇਜ਼ ਵੀ ਉੱਥੇ ਪਿਆ ਹੋਵੇ। ਔਰ ਜਿਨ੍ਹਾਂ ਦਾ ਹਵਾਲਾ ਦੇ ਕੇ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੇ ਸਿਰਫ ਗਲਤ ਕਰਨ ਨੂੰ ਹੀ ਮਾੜਾ ਨਹੀਂ ਕਿਹਾ ਸੀ, ਗਲਤ ਹੋਣ ਦੇਣਾ ਤੇ ਚੁੱਪ ਕਰਕੇ ਬੈਠੇ ਰਹਿਣਾ, ਇਹ ਵੀ ਓਡਾ ਹੀ ਗੁਨਾਹ ਹੈ। ਤਾਂ ਇਹ ਗੁਨਾਹ ਆਪਾਂ ਨਹੀਂ ਇਹਦੇ 'ਚ ਸ਼ਾਮਲ ਵੀ ਨਹੀਂ ਹੋਣਾ, ਕਰਨਾ ਵੀ ਨਹੀਂ ਗਾ। ਰੇਤ ਇੱਕ ਅਜਿਹੀ ਪਾਲਿਸੀ ਬਣਾ ਕੇ ਸਾਨੂੰ ਲੁੱਟਿਆ ਜਾ ਰਿਹਾ ਹੈ, ਜਿਹਨੂੰ ਆਪਾਂ ਡਾਕਾ ਕਹਿ ਲਈਏ ਨਾ, ਸ਼ਰੇਆਮ ਡਾਕਾ ਉਹ ਹੈ। ਔਰ ਉਹ ਪਹਿਲਾਂ ਰੇਤ ਮੁਫਤ ਹੁੰਦੀ ਸੀ, ਰੈਵਨਿਊ ਹੈ ਸਰਕਾਰ ਦਾ, ਉਹ ਵਧੂਗਾ ਬਹੁਤ, ਇਹ ਕਿਹਾ ਗਿਆ ਸੀ। ਔਰ ਪਿਛਲੀ ਵਾਰੀ ਕੇਜਰੀਵਾਲ ਸਾਹਿਬ ਨੇ ਇੱਕ ਬੜੀ ਗੱਲ ਕਹੀ ਸੀ ਵੱਧ ਚੜ੍ਹ ਕੇ ਕਿ 20,000 ਕਰੋੜ ਦੀ ਕਰਪਸ਼ਨ ਹੈ। ਦਿੱਤੀਆਂ ਜਾਂਦੀਆਂ ਨੇ ਠੇਕੇ ਤੇ, ਉਹ ਹੈਗੀ ਹੈ 4 ਲੱਖ ਮੀਟ੍ਰਿਕ ਟਨ, ਪਰ ਜਿਹੜੀ ਖਪਤ ਹੈ ਪੰਜਾਬ ਦੀ ਉਹ ਹੈ 40 ਲੱਖ ਮੀਟ੍ਰਿਕ ਟਨ। ਇਹ ਕਿਵੇਂ ਪੂਰਾ ਹੁੰਦਾ? ਜੋ ਖੁਸ਼ਿੰਦਰ ਜੀ ਨੇ ਜ਼ਿਕਰ ਕੀਤਾ ਕਿ ਰੇਤ ਹੋ ਗਈ, ਪਰੇ ਨੂੰ ਕਰ ਲੋ, ਉਧਰ ਨਿਗਾਹ ਚੜਾ, ਇਹ ਉਹਦੇ ਨਾਲ ਖਪਤ ਪੂਰੀ ਹੁੰਦੀ ਹੈ। ਔਰ ਉਹਦੀ ਕਮਾਈ ਜੇ ਆਪਾਂ ਜੋੜੀਏ ਤਾਂ ਉਹ 21,000 ਤੋਂ 22,000 ਕਰੋੜ ਬਣਦੀ ਹੈ। ਸਰਕਾਰ ਦੀ ਕਮਾਈ ਪਿਛਲੇ ਸਾਲ ਦੀ ਜੋ ਅਫੀਸ਼ੀਅਲ ਹੈ, ਸਰਕਾਰੀ ਤੌਰ ਤੇ ਇਹਨਾਂ ਦੇ ਬਜਟ 'ਚ ਹੈ, ਉਹ ਪਤਾ ਕਿੰਨੀ ਹੈ? 288 ਕਰੋੜ। ਬਾਕੀ ਸਾਰਾ ਜੇਬ 'ਚ। ਆਮ ਸੌਰੀ, ਪਰ ਇਹ ਸੱਚ ਆ। ਹੁਣ ਉਹ ਆਮ ਆਦਮੀ ਪਾਰਟੀ ਦੀ ਜੇਬ 'ਚ ਜਾ ਰਿਹਾ। ਪਿਛਲੀ ਵਾਰੀ ਕਾਂਗਰਸੀਆਂ ਦੀ ਜੇਬ 'ਚ ਸੀ, ਉਦੋਂ ਪਹਿਲਾਂ ਅਕਾਲੀ ਤੇ ਬੀਜੇਪੀ ਦੀ ਜੇਬ 'ਚ ਸੀ। ਇਹ ਦੁੱਖ ਦੀ ਗੱਲ ਹੈ ਕਿ ਰੇਤ ਜਿਹੜੀ ਸਾਡੀ ਹੈ, ਜਿਹਨੂੰ ਤੁਸੀਂ ਹੁਣੇ ਬੈਠਿਆਂ ਖੁਸ਼ਿੰਦਰ ਹੋਰਾਂ ਦੇ ਬੋਲਦਿਆਂ ਚਿੱਟਾ ਸੋਨਾ ਕਿਹਾ ਸੀ, ਇਹ ਸੱਚ ਹੈ, ਕਿਉਂਕਿ ਜਿਹੜਾ ਵੀ ਚੀਜ਼ ਪੈਸੇ ਵਾਲੀ ਬਣ ਜਾਂਦੀ ਹੈ ਉਹਨੂੰ ਉਹ ਸੋਨਾ ਕਹਿ ਦਿੱਤਾ ਜਾਂਦਾ। ਔਰ ਬਦਕਿਸਮਤੀ ਨਾਲ ਦੁਨੀਆ 'ਚ ਜਿੰਨੇ ਵੀ ਕੰਟਰੀਜ਼ ਡਿਵੈਲਪਡ ਨਹੀਂ ਗੇ, ਉੱਥੇ ਭਲਾ ਕਾਲਾ ਸੋਨਾ ਬਣ ਕੇ ਆ ਜੇ, ਕਾਲਾ ਸੋਨਾ ਕਹਿੰਦੇ ਸੀ ਕੋਇਲੇ ਨੂੰ, ਜਾਂ ਲਿਕੁਇਡ ਸੋਨਾ ਬਣ ਕੇ ਆ ਜੇ ਜਿਹਨੂੰ ਪੈਟਰੋਲ ਤੇ ਡੀਜ਼ਲ ਕਿਹਾ ਗਿਆ, ਉਹਨਾਂ ਦੀ ਬਰਬਾਦੀ ਵੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਦੇ ਲੋਕ ਜਾਗਰਤ ਨਹੀਂ ਹੁੰਦੇ ਤੇ ਬਾਹਰਲੀਆਂ ਸ਼ਕਤੀਆਂ ਆ ਕੇ ਜਦੋਂ ਲੁੱਟਦੀਆਂ ਨੇ ਤਾਂ ਨਾਲ ਨਾਲ ਉਹ ਤਬਾਹੀ ਵੀ ਲੈ ਕੇ ਆਉਂਦੀਆਂ ਨੇ, ਜੋ ਆਪਾਂ ਫਲਸਤੀਨ ਜਾਂ ਉਦੋਂ ਪਰਲੇ ਪਾਸੇ ਵੇਖ ਰਹੇ ਹਾਂ। ਕਿਉਂਕਿ ਅਸੀਂ ਕੀ ਕਰਦੇ ਫਿਰਦੇ ਹਾਂ ਥਾਂ ਥਾਂ ਤੇ ਜਾ ਕੇ, ਅਸੀਂ ਸਾਰੇ ਕਿਉਂ ਤੁਰੇ ਫਿਰਦੇ ਹਾਂ? ਸਿਰਫ ਇਸ ਕਰਕੇ ਕਿ ਦੱਸ ਸਕੀਏ ਲੁੱਟ ਕਿਵੇਂ ਹੋ ਰਹੀ ਹੈ ਤੇ ਕਿਵੇਂ ਰੋਕੀ ਜਾ ਸਕਦੀ ਹੈ। ਔਰ ਜਿਹੜਾ ਸਾਡੇ ਸਿਰ 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਇਹ ਪਤਾ ਕਿੰਨਾ ਕਰਜ਼ਾ ਬਾਈ ਜੀ? ਇਹ ਆਪਣੇ ਦੇਸ਼ 'ਚ ਰੇਸ਼ੋ ਵਾਈਜ਼ ਸਭ ਤੋਂ ਜ਼ਿਆਦਾ ਹੈ। ਵੈਸੇ ਤਾਂ ਅਸੀਂ 10 ਲੱਖ ਕਰੋੜ ਦੀ ਇਕਨੋਮੀ ਸਾਈਜ਼ ਆਹਨੇ ਆਂ, ਪਰ ਜਿਹੜਾ ਲੇਟੈਸਟ ਸਰਵੇ ਹੈ, ਉਹ ਤਾਂ 9 ਲੱਖ ਕਰੋੜ ਤੇ ਆ ਗਿਆ। It mean that ਕਿ ਅਸੀਂ ਫੇਲ ਸਟੇਟ ਹੋ ਚੁੱਕੇ ਹਾਂ। ਤੁਸੀਂ ਵੇਖ ਲਿਓ ਜੇ, ਮੈਂ ਤੁਹਾਡੇ ਸਾਹਮਣੇ ਕਹਿ ਰਿਹਾ ਕੈਮਰਿਆਂ ਰਾਹੀਂ ਬਾਕੀ ਜਨਤਾ ਨੂੰ ਵੀ ਕਿ ਅਸੀਂ ਸਾਲ ਬਾਅਦ ਇਹ ਸਰਕਾਰ ਤਨਖਾਹਾਂ ਨਹੀਂ ਦੇ ਪਾਊਗੀ, ਤਨਖਾਹਾਂ ਨਹੀਂ ਦੇ ਪਾਊਗੀ ਇਹ, ਤਾਂ ਫੇਰ ਕੀ ਹੋਊਗਾ? ਫੇਲ ਸਟੇਟ। ਜੇ ਫੇਲ ਸਟੇਟ ਹੋਈ, ਫਿਰ ਕੌਣ ਆਊਗਾ? ਕੇਂਦਰ। ਤੇ ਕੇਂਦਰ ਦੀਆਂ ਸ਼ਰਤਾਂ ਆਪਾਂ ਥੋੜੇ ਥੋੜੇ ਤਾਂ ਵਾਕਿਫ ਹੀ ਆਂ, ਉਹ ਕਿਹੜੀਆਂ ਲੈ ਕੇ ਆਉਣਗੇ। ਜੇ ਸਾਡੇ ਘਰੇ ਕੋਈ ਪਾਣੀ ਖਰਾਬ ਕਰੇ, ਸਾਡੇ ਨਾਲ ਕੋਈ ਵੀ ਬਦਤਮੀਜ਼ੀ ਕਰੇ, ਸਾਨੂੰ ਕਹਵੇ ਫਿਰੌਤੀ ਦੇ ਜਾਂ ਆਹ ਫੜ ਨਸ਼ਾ ਖਾ, ਤਾਂ ਆਪਾਂ ਡਾਂਗ ਚੱਕਦੇ ਆਂ। ਤਾਂ ਪੰਜਾਬ ਸਾਡਾ ਘਰ ਨਹੀਂ, ਅਸੀਂ ਡਾਂਗ ਨਹੀਂ ਚੱਕਾਂਗੇ? ਔਰ ਡਾਂਗ ਕਿਵੇਂ ਚੱਕਣੀ ਹੈ? ਕਿਸੇ ਲੀਡਰ ਦੇ ਸਿਰ ਪਾੜਨ ਨੂੰ ਨਹੀਂ ਕਹਿ ਰਿਹਾ ਮੈਂ, ਸਿਰਫ ਇਸ ਸਿਰ ਦਾ ਆਪਦੇ ਦਾ ਇਸਤੇਮਾਲ ਕਰ ਲਓ। ਉਹਨੂੰ ਸਵਾਲ ਪੁੱਛੋ ਕਿ ਆਹ ਹੋਇਆ ਹੈ ਕਿ ਨਹੀਂ ਹੋਇਆ। ਜੇ ਨਹੀਂ ਹੋਇਆ ਤਾਂ ਭਰਾਵਾ ਸਮਝਾ ਦੇ, ਆਹ ਬਜਟ ਦੇ ਵਿੱਚ ਗਲਤ ਕਿਉਂ ਹੋ ਰਿਹਾ ਹੈ, ਕਿਉਂ ਸਾਡਾ ਸਤਿਆਨਾਸ਼ ਕੀਤਾ ਜਾ ਰਿਹਾ ਹੈ। ਅੰਮ੍ਰਿਤ ਵਰਗਾ ਪਾਣੀ ਸੀ ਨਾ ਸਰ, ਆਹ ਨਾਲ ਹੀ ਹੈ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਹੈ। ਸਤਲੁਜ ਸਰ, ਵਹਿਮ ਚ ਨਾ ਰਿਹੋ ਜੇ, ਦੁਨੀਆ ਦਾ ਸਭ ਤੋਂ ਪ੍ਰਦੂਸ਼ਿਤ ਦਰਿਆ ਹੈ। ਔਰ ਉਸ ਤੋਂ ਵੀ ਵੱਡਾ ਕੌਣ ਹੈ? ਜਿਹੜਾ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ ਬੁੱਢਾ ਦਰਿਆ, ਹੁਣ ਉਹ ਬੁੱਢਾ ਨਾਲਾ ਬਣ ਚੁੱਕਿਆ ਹੈ। ਕੈਂਸਰ, ਸਰੋਸਿਸ, ਕਾਲਾ ਪੀਲੀਆ, ਜਿੰਨੀਆਂ ਬਿਮਾਰੀਆਂ ਗਿਣ ਸਕਦੇ ਆ ਗਿਣ ਲਓ, ਇਹ ਦਰਿਆ ਵੰਡ ਰਹੇ ਨੇ ਜਿਨ੍ਹਾਂ ਨੇ ਕਿਤੇ ਅੰਮ੍ਰਿਤ ਵੰਡਿਆ ਸੀ। ਇਹ ਕਿਵੇਂ ਹੋ ਗਿਆ? ਤੁਸੀਂ, ਮੈਂ ਕਹੂੰਗਾ, ਇਹ ਜਾਗਰਤ ਨੇ ਜਿਨ੍ਹਾਂ ਨੇ ਚਮਕੌਰ ਸਾਹਿਬ ਇਹ ਹੋਣੋਂ ਰੋਕਿਆ ਪੇਪਰ ਮਿਲ, ਰੁਚਰਾ ਪੇਪਰ ਮਿਲ। ਆਪਾਂ ਕਹਿ ਦਿੰਦੇ ਆਂ, ਨਾਂ ਲੈ ਦਿੰਦੇ ਰੁਚਰਾ। ਇਹ ਇਕੱਲੀ ਇੱਕ ਫਰਮ ਨਹੀਂ ਜੀ ਸਰ, ਆਮ ਸੌਰੀ ਭੈਣ ਜੀ, ਇਹ ਚ ਬੀਜੇਪੀ ਦੇ ਲੋਕ ਵੀ ਸ਼ਾਮਲ ਨੇ, ਬਲਕਿ ਉਹੀ ਨੇ। ਔਰ ਇਹਦਾ ਪਾਰਟਨਰ ਕੌਣ ਹੈ? ਜਿਹੜੇ ਨਿੱਤ ਬੀਜੇਪੀ ਨੂੰ ਕੋਸਦੇ ਨੇ ਕਾਂਗਰਸ ਵਾਲੇ, ਰਾਣਾ ਗੁਰਜੀਤ। ਕੌਣ ਇਹਦੀ ਰਜਿਸਟਰੀ ਕਰਾ ਰਿਹਾ ਸੀ ਉਦੋਂ? ਆਹ ਤੁਹਾਡੇ ਵੀ ਇੱਥੋਂ ਜਿੱਤਿਆ ਹੈ ਚਰਨਜੀਤ ਸਿੰਘ ਚੰਨੀ ਸੂਬਾ। ਤੇ ਕੌਣ ਇਹਨਾਂ ਨੂੰ ਸੰਰਕਸ਼ਣ ਦੇ ਕੇ ਲਵਾ ਰਿਹਾ ਸੀ? ਝਾੜੂ, ਆਮ ਆਦਮੀ ਪਾਰਟੀ। ਔਰ ਇਸ ਮਿੱਲ ਨੇ ਕਰਨਾ ਕੀ ਸੀ? ਬੜੇ ਥਾਵਾਂ ਤੇ ਲੱਗੀਆਂ, ਵੇਖ ਲਓ ਜਾ ਕੇ, ਮੁਕਤਸਰ ਸਾਹਿਬ ਲੱਗੀ ਹੋਈ ਹੈ ਸੇਤੀਆ ਪੇਪਰ ਮਿਲ, ਵੇਖ ਲਓ ਜਾ ਕੇ, ਇਹ ਰੁਚਰਾ ਵਾਲਿਆਂ ਦੀਆਂ ਵੀ ਲੱਗੀਆਂ ਹੋਈਆਂ ਨੇ, ਵੇਖ ਲਓ ਜਾ ਕੇ। ਜੋ ਬਰਬਾਦੀ ਕੀਤੀ ਹੈ, ਲੋਕਾਂ ਨੂੰ ਬਿਮਾਰ ਕੀਤਾ ਇਹਨਾਂ ਨੇ। ਬਿਮਾਰ ਨਹੀਂ, ਮਾਰਿਆ। ਉਹ ਮਰਨਾ, ਇੱਕ ਬੰਦੇ ਦਾ ਕਤਲ ਹੋ ਜਾਏ, ਬੰਦਾ ਮਰ ਜੂ, ਪਰ ਬਿਮਾਰੀ ਹੈ ਜਿਹੜੀ, ਕੈਂਸਰ ਹੈ ਜਿਹੜਾ, ਇੱਕ ਬੰਦੇ ਨੂੰ ਨਹੀਂ ਹੁੰਦਾ, ਪੂਰੀ ਫੈਮਿਲੀ ਦੀ, ਪਰਿਵਾਰ ਦੀ ਆਰਥਿਕਤਾ ਟੁੱਟ ਜਾਂਦੀ ਹੈ। ਬੱਚੇ ਹਰ ਰੋਜ਼ ਸਵੇਰ ਸ਼ਾਮ ਵੇਂਹਦੇ ਨੇ ਕਿ ਮੇਰੇ ਚਾਚੇ ਤਾਏ ਪਿਓ ਨੂੰ ਮੌਤ ਆ ਰਹੀ ਹੈ ਔਰ ਅਸੀਂ ਉਹਨੂੰ ਵੇਖ ਰਹੇ ਹਾਂ ਔਰ ਉਹ ਤੜਫ ਰਿਹਾ ਹੈ। ਇਹ ਵੰਡ ਰਹੇ ਨੇ ਤੇ ਸਾਰੇ ਇਕੱਠੇ, ਲੁੱਟਣ ਵਾਲੇ ਇਕੱਠੇ, ਤਾਂ ਫਿਰ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਹੈ, ਆਪਾਂ ਇਕੱਠੇ ਨਹੀਂ ਹੋ ਸਕਦੇ? ਕੀ ਅਸੀਂ ਨਹੀਂ ਕਹਾਂਗੇ, ਯਾਰ ਅਸੀਂ ਬਰਬਾਦ ਹੋ ਗਏ? ਅਸੀਂ ਤੌੜੇ ਦੇ ਪਾਣੀ ਲਈ ਤਾਂ ਬੋਲ ਪਾਂਗੇ, ਦਰਿਆਵਾਂ ਦੇ ਪਾਣੀ ਲਈ ਨਹੀਂ ਬੋਲਾਂਗੇ, ਜਿੱਥੋਂ ਅੰਮ੍ਰਿਤ ਵੀ ਛਕਾਇਆ ਗਿਆ। ਜਿਹੜਾ ਯਜੁਰਵੇਦ ਦੇ ਵਿੱਚ ਵੀ ਪਾਣੀ ਦੀ ਜੋ ਅਹਿਮੀਅਤ ਹੈ, ਉਹ ਪੜ੍ਹ ਲੈ ਕੋਈ ਜਾ ਕੇ। ਸੇਮ ਥਿੰਗ, ਪਿਓ ਦਾ ਦਰਜਾ ਕਿਹਦੇ ਚ ਹੈ? ਕਿਸੇ ਧਾਰਮਿਕ ਗ੍ਰੰਥ ਦੀ ਗੱਲ ਕਰ ਲਓ ਜਿਹਦੇ ਚ ਪਾਣੀ ਦੀ, ਹਵਾ ਦੀ, ਧਰਤੀ ਦੀ ਮਹੱਤਤਾ ਦਾ ਜ਼ਿਕਰ ਨਾ ਹੋਵੇ। ਤੇ ਜਿੰਨੀਆਂ ਗਿਰਝਾਂ ਨੇ ਜੋ ਤੁਹਾਡਾ ਮਾਸ ਨੋਚ ਰਹੀਆਂ ਨੇ। ਰਾਜਨੀਤੀ, ਜਿਸ ਨੀਤੀ ਨਾਲ ਰਾਜ ਚੱਲੇ ਔਰ ਉਸ ਰਾਜ ਨੂੰ ਕੀ ਹੁੰਦਾ, ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ, ਉਹ ਬੁਰਾ ਨਹੀਂ ਹੋ ਸਕਦਾ। ਪਰ ਬਦਕਿਸਮਤੀ ਨਾਲ ਆਹ ਜਿਹੜੇ ਲੀਡਰ ਪਹਿਲਾਂ ਸੀ ਤੇ ਜਾਂ ਜਿਹੜੇ ਹੁਣ ਨੇ, ਇਹਨਾਂ ਨੇ ਸਤਿਆਨਾਸ਼ ਕਰਤਾ ਹੈ। ਇਹ ਰਾਜ ਦੀ ਨੀਤੀ ਨਹੀਂ, ਇਹਨਾਂ ਦਾ ਨਾਂ ਤਾਂ ਕੋਈ ਢਿੱਡ ਨੀਤੀ ਰੱਖ ਦੇਣਾ ਚਾਹੀਦਾ, ਢਿੱਡ ਵੀ ਨਹੀਂ ਭਰਦਾ ਇਹਨਾਂ ਦਾ।
ਉਹ ਨਹੀਂ ਭਰਨਾ ਜੀ।
ਔਰ ਭੈਣ ਜੀ, ਦੁੱਖ ਦੀ ਗੱਲ ਕੀ ਹੈ ਕਿ ਇਹਨਾਂ ਲੀਡਰਾਂ ਦੇ ਪਰਿਵਾਰਾਂ 'ਚ ਵੀ ਉਹੀ ਕੈਂਸਰ ਵੜਿਆ ਹੈ। ਇਹਨਾਂ ਨੂੰ ਫੇਰ ਵੀ ਸਮਝ ਨਹੀਂ ਆਉਂਦੀ। ਅਸੀਂ ਬੜੇ ਵਾਰੀ ਸਾਨੂੰ ਕਹਿਣਗੇ ਕਿ ਜੀ ਫੈਕਟਰੀ ਇਹ ਤਾਂ ਤਰੱਕੀ ਲਈ ਜ਼ਰੂਰੀ। ਫੈਕਟਰੀਆਂ ਨਾਲ ਹੀ ਤਰੱਕੀ ਹੁੰਦੀ ਹੁੰਦੀ ਨਾ, ਤਾਂ ਯੂਪੀ ਸਭ ਤੋਂ ਜ਼ਿਆਦਾ ਤਰੱਕੀ ਵਾਲਾ ਸੂਬਾ ਹੋਣਾ ਸੀ। ਕਿਤੇ ਡਾਟਾ ਤੁਹਾਨੂੰ ਦੇ ਦਿਆਂਗੇ ਅਸੀਂ। ਸਭ ਤੋਂ ਜ਼ਿਆਦਾ ਫੈਕਟਰੀਆਂ ਦੇ ਯੂਨਿਟ, ਚਾਹੇ ਕਾਨਪੁਰ ਹੋਵੇ, ਗਾਜ਼ੀਆਬਾਦ, ਜਿੰਨੇ ਮਰਜ਼ੀ ਗਿਣ ਲਿਓ ਜੇ, ਯੂਪੀ 'ਚ ਨੇ। ਤੇ ਅੱਜ ਯੂਪੀ ਦੇ ਬੰਦੇ ਪੰਜਾਬ 'ਚ ਕੰਮ ਕਰਨ ਆ ਰਹੇ ਨੇ। ਤਰੱਕੀ ਦਾ ਜਿਹੜਾ ਕ੍ਰਾਈਟੇਰੀਆ, ਮਾਪਦੰਡ ਬਣਾਇਆ ਗਿਆ, ਲੁੱਟ ਦਾ ਜੋ ਤਰੀਕਾ ਕਾਰ ਬਣਾਇਆ ਗਿਆ, ਪਾਣੀ ਗੰਦਾ ਕਰਨ ਦਾ, ਦੂਸ਼ਿਤ ਕਰਨ ਦਾ, ਉਹੀ ਗਲਤ ਹੈ ਜੀ। ਖੇਤੀ ਤਾਂ ਘਾਟੇ ਦਾ ਧੰਦਾ ਹੈ। ਦੁਨੀਆ ਦੇ ਵਿੱਚ 70% ਵਾਹੀਯੋਗ ਜ਼ਮੀਨ ਕਾਰਪੋਰੇਟ ਲੈ ਗਿਆ। ਕੱਲੇ ਬਿਲ ਗੇਟ ਕੋਲੇ 7 ਲੱਖ ਏਕੜ ਤੋਂ ਉੱਤੇ ਜ਼ਮੀਨ ਹੈ। ਤੇ ਤੁਹਾਨੂੰ ਕਹਿਣਗੇ ਫੈਕਟਰੀ ਬੈਟਰ ਹੈ, ਜਦ ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਦੁਨੀਆ ਦਾ ਪਹਿਲਾ ਤੇ ਆਖਰੀ ਧੰਦਾ ਜੋ ਹੋਊਗਾ, ਜਦੋਂ ਵੀ ਕੋਈ ਪਰਲੋ ਪੁਰਲੋ ਆਊਗੀ, ਜਿਹੜੀ ਕਿ ਇਹ ਨੇੜੇ ਲਈ ਆਉਂਦੇ ਨੇ, ਇਹ ਖੇਤੀਬਾੜੀ ਹੋਊਗਾ।
ਉੱਤਮ ਖੇਤੀ।
ਕਿਉਂ ਪਹਿਲੀ ਪਾਤਸ਼ਾਹੀ ਨੇ ਕਿਹਾ ਉੱਤਮ ਖੇਤੀ? ਔਰ ਕੱਲਾ ਇੱਕ ਹੋਰ ਵੇਖੋ, ਕੱਲਾ ਕਿਹਾ ਨਹੀਂ, ਸਾਡੇ ਗੁਰੂਆਂ ਦੀ ਖਾਸੀਅਤ ਕੀ ਸੀ? ਆਖਰੀ ਉਮਰ 'ਚ ਜਾ ਕੇ ਉਹਨਾਂ ਨੇ ਖੇਤੀ ਕੀਤੀ।
17 ਸਾਲ ਜੀ।
ਤਾਂ ਜੋ ਕਹਿਣ 'ਚ ਨਹੀਂ, ਕਰਨ 'ਚ ਵੀ ਕਰਕੇ ਵਿਖਾਤਾ।
ਪਰ ਫੇਰ ਵੀ ਸਾਨੂੰ ਕੀ ਕਿਹਾ ਜਾ ਰਿਹਾ ਹੈ ਕਿ ਜੀ ਇਹ ਤਾਂ ਤਰੱਕੀ ਆ। ਫਿਰ ਅਸੀਂ ਵਾਰ-ਵਾਰ ਪੁੱਛਦੇ ਉਹਨਾਂ ਨੂੰ ਕਿ ਅਸੀਂ ਤੁਹਾਨੂੰ ਫੈਕਟਰੀਆਂ ਦਾ ਵੀ ਆਲਟਰਨੇਟਿਵ ਦੇ ਰਹੇ ਹਾਂ ਕਿ ਗ੍ਰੀਨ ਫੈਕਟਰੀ ਲੈ ਆਓ, ਵਾਈਟ ਫੈਕਟਰੀ ਲੈ ਆਓ, ਜਿਹਦੇ ਚ ਵਾਤਾਵਰਣ ਦਾ ਕੋਈ ਪ੍ਰੋਬਲਮ ਨਹੀਂ। ਤੁਸੀਂ ਰੈਂਟ ਹੀ ਕਿਉਂ ਲਿਆਉਣੀ? ਤੇ ਨਾਲ ਨਾਲ ਰਾਜ ਸਭਾ 'ਚ ਰਿਪੋਰਟ ਵੀ ਪੇਸ਼ ਕਰਨੀ ਕਿ ਜੀ ਪੰਜਾਬ ਦਾ ਪਾਣੀ ਨਾ ਪੀਣ ਯੋਗ, ਨਾ ਨਹਾਉਣ ਯੋਗ, ਈਵਨ ਬਹੁਤ ਸਾਰੀਆਂ ਜਗ੍ਹਾ ਤੇ ਖੇਤੀ ਯੋਗ। ਇਹ ਕਿਉਂ ਹੋ ਰਿਹਾ ਨਾਲ ਨਾਲ? ਕਿਉਂ? ਕਿਉਂਕਿ ਕਹਿ ਵੀ ਸਕਣ ਕਿ ਅਸੀਂ ਤਾਂ ਕਹਿ ਰਹੇ ਸੀ, ਫਿਰ ਵੀ ਹੋ ਗਿਆ। ਸੋ ਇਹਨਾਂ ਗੱਲਾਂ ਨੂੰ ਆਪਾਂ ਸਮਝਣਾ ਨਹੀਂ, ਇਹਨਾਂ ਨੂੰ ਰਿਐਕਟ ਵੀ ਕਰਨਾ ਹੈ। ਸਿਧਾਂਤ ਕੀ ਹੈ? ਇੱਕ ਸੂਖਮ ਮਨੁੱਖ ਹੁੰਦਾ ਹੈ ਹਰ ਬੰਦੇ ਦੇ ਅੰਦਰ, ਜਿਹਨੂੰ ਕੋਈ ਆਤਮਾ ਕਹਿ ਦਿੰਦਾ ਹੈ, ਕੋਈ ਜ਼ਮੀਰ ਕਹਿ ਦਿੰਦਾ ਹੈ, ਕੋਈ ਅੰਦਰ ਦੀ ਆਵਾਜ਼ ਕਹਿ ਦਿੰਦਾ ਹੈ। ਮੈਂ ਤੁਹਾਨੂੰ ਬਾਈ ਜੀ ਆਪਦੇ ਐਕਸਪੀਰੀਅੰਸ ਨਾਲ ਦੱਸ ਸਕਦਾ ਹਾਂ, ਇਹ ਨਾ ਤੁਹਾਨੂੰ ਸ਼ੁਰੂ ਚ ਸੁਣਦੀ ਹੈ ਆਵਾਜ਼, ਸੁਣਦੀ ਹੈ ਤੁਹਾਨੂੰ, ਤੁਹਾਨੂੰ ਸੌਣ ਵੀ ਨਹੀਂ ਦਿੰਦੀ। ਪਰ ਜੇ ਤੁਸੀਂ ਇੱਕ ਦੋ ਇਹੋ ਜਿਹੇ ਕੰਮ ਕਰ ਜੋ, ਜਿਵੇਂ ਆਂਹਦੇ ਹੁੰਦੇ ਪਹਿਲਾ ਕਤਲ ਔਖਾ ਹੁੰਦਾ, ਫਿਰ ਤਾਂ ਬੰਦਾ ਖਿੱਚੀ ਆਉਂਦਾ। ਉਸੇ ਤਰ੍ਹਾਂ ਨਾਲ ਇਹ ਪਾਪਾਂ ਦੀ ਗੱਲ ਹੈ, ਫਿਰ ਉਹ ਜ਼ਮੀਰ, ਆਤਮਾ ਜਾਂ ਸੂਖਮ ਮਨੁੱਖ ਦੀ ਆਵਾਜ਼ ਮੱਧਮ ਪੈ ਜਾਂਦੀ ਹੈ ਕਿ ਨਹੀਂ, ਰਾਜ ਦਾ ਤਾਲੁਕ ਪਰਉਪਕਾਰਤਾ ਨਾਲ ਵੀ ਹੁੰਦਾ ਹੈ, ਰਾਜ ਦਾ ਤਾਲੁਕ ਲੋਕਾਂ ਦੇ ਫਾਇਦੇ ਨਾਲ ਵੀ ਹੁੰਦਾ ਹੈ, ਨਾ ਕਿ ਲੋਕਾਂ ਨੂੰ ਮਾਰਨ ਨਾਲ ਹੁੰਦਾ ਹੈ। ਤੀਜੀ ਗੱਲ ਇਹਨਾਂ ਨੇ ਕਹੀ ਸੀਵਰੇਜ ਵਾਲੀ। ਅੱਜ ਸਾਡੇ ਵਿੱਚ ਆ ਮੌ ਸਾਹਿਬ ਤੋਂ ਬੈਠੇ ਨੇ, ਗੁਰਦੁਆਰਾ ਸਾਹਿਬ ਇਤਿਹਾਸਕ, ਜਿੱਥੇ ਪੰਜਵੀਂ ਪਾਤਸ਼ਾਹੀ ਜਦੋਂ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ ਸੀ ਤਾਂ ਉੱਥੇ ਰੁਕੇ ਸੀਗੇ, ਤੇ ਨਾਲ ਬਹੁਤ ਸਾਰੀਆਂ ਮੀਆਂ ਮੀਰ ਤੇ ਵੱਡੀਆਂ ਸ਼ਖਸੀਅਤਾਂ ਦੀ, ਬਾਬਾ ਬੁੱਢਾ ਜੀ ਵੀ ਸੀ। ਉੱਥੇ ਵੀ 7 ਕਿਲੋਮੀਟਰ ਦੂਰ ਪਾਣੀ ਪਾਈਪਾਂ 'ਚ ਸੀਵਰੇਜ ਦਾ ਲਿਆ ਕੇ ਦਰਿਆ 'ਚ ਸਿੱਟਿਆ ਜਾ ਰਿਹਾ। ਅੱਜ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਹੈ ਜਿਹੜਾ ਪਿੰਡਾਂ ਤੇ ਸ਼ਹਿਰਾਂ 'ਚ, ਉਹ ਇਹ ਹੈ ਕਿ ਪਿੰਡਾਂ ਦਾ ਜਿਹੜਾ ਵੇਸਟੇਜ ਆਪਣੇ ਛੱਪੜਾਂ 'ਚ ਪੈਂਦਾ ਹੈ, ਉਹਨੂੰ ਕਿਵੇਂ ਯੂਟੀਲਾਈਜ਼ ਕਰਨਾ ਹੈ, ਤੇ ਨਾਲ ਨਾਲ ਸ਼ਹਿਰਾਂ ਦਾ ਸੀਵਰੇਜ ਤੇ ਨਾਲ ਨਾਲ ਸ਼ਹਿਰਾਂ ਦਾ ਕਚਰਾ ਵੀ। ਕੀ ਮੈਨੂੰ ਦੱਸੋਗੇ, ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਏ ਨੇ, ਕਿਸੇ ਬੰਦੇ ਨੇ ਇਹਨੂੰ ਮੁੱਦਾ ਬਣਾਇਆ? ਪੰਚਾਇਤਾਂ ਦੇ ਇਲੈਕਸ਼ਨ ਹੋਏ ਨੇ, ਛੱਡੋ ਪਰੇ ਪਾਰਟੀਆਂ ਵਾਲੇ ਤਾਂ ਚਲੋ ਮੰਨ ਲਿਆ ਆਪਾਂ ਚੋਰ ਹੈ। ਅਸੀਂ ਪੰਚਾਇਤਾਂ ਦੇ ਇਲੈਕਸ਼ਨ 'ਚ ਕਿਸੇ ਨੇ ਮੁੱਦਾ ਬਣਾਇਆ ਕਿ ਮੈਂ ਸੀਵਰੇਜ ਦਾ ਕੀ ਕਰੂੰਗਾ? ਨਾ, ਕਿਉਂਕਿ ਅਸੀਂ ਵੇਖਦੇ ਆ ਇਹਨਾਂ ਨੇ ਯਾਰ ਜਿਹੜਾ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜਦੋਂ ਇਹ ਨਹੀਂ ਗੱਲ ਕਰਦੇ ਤਾਂ ਆਪਾਂ ਕਿਉਂ ਕਰੀਏ ਸਰਪੰਚ ਬਣਨ ਲਈ? ਸੋ ਆਪਾਂ ਨੂੰ ਖੱਬੇ ਸੱਜੇ, ਮੇਰੀ ਸਿਰਫ ਤੁਹਾਨੂੰ ਇੰਨੀ ਕੁ ਬੇਨਤੀ ਹੈ, ਜੋ ਅਸੀਂ ਕਰਦੇ ਫਿਰਦੇ ਹਾਂ, ਹਰ ਮੁੱਦੇ ਦੀ ਡਿਟੇਲ ਦੇ ਰਹੇ ਹਾਂ, ਉਹਦਾ ਹੱਲ ਵੀ ਦੇ ਰਹੇ ਹਾਂ। ਕੱਲਾ ਡਿਟੇਲ ਨਹੀਂ ਬੰਗੂ ਸਾਹਿਬ, ਹੱਲ ਵੀ ਦੇ ਰਹੇ ਹਾਂ ਕਿ ਬੈਟਰ ਕਿਵੇਂ ਹੋ ਸਕਦਾ। ਜਿਵੇਂ ਰੇਤ ਦੀ ਗੱਲ ਤੁਹਾਨੂੰ ਮੈਂ ਐਗਜ਼ਾਮਪਲ ਦੇ ਦਿੰਦਾ ਕਿ ਰੇਤ 21,000 ਕਰੋੜ ਦੀ ਕਰਪਸ਼ਨ ਔਰ ਇਹ ਕੇਜਰੀਵਾਲ ਕਹਿ ਚੁੱਕਿਆ, ਮੈਂ ਨਹੀਂ ਕਹਿ ਰਿਹਾ, ਉਹਦਾ ਸੁਣ ਲਓ। ਤੇ ਇਹਨੂੰ ਪੁੱਛਣਾ ਹੋਵੇ ਤਾਂ ਫਿਰ 288 ਕਰੋੜ ਰੈਵਨਿਊ ਕਿਵੇਂ ਹੈ? ਅਸੀਂ ਆਹਨੇ ਰੇਤ ਨੂੰ ਪਹਿਲਾਂ ਵਾਂਗੂ ਮੁਫਤ ਕਰ ਦਿਓ, ਜਿਵੇਂ ਪਹਿਲਾਂ ਮੁਫਤ ਸੀ। ਅੱਜ ਟਿੱਪਰ ਮੈਨੂੰ ਲੱਗਦਾ 20 ਤੋਂ 25,000 ਦਾ, ਇੰਨੇ ਦਾ ਟਿੱਪਰ ਹੈ ਨਾ ਜੀ। ਅਸੀਂ ਆਹਨੇ ਮੁਫਤ ਕਰ ਦਿਓ ਪਹਿਲਾਂ ਵਾਂਗੂ, ਸਿਰਫ ਨਾ ਮਾਤਰ ਜੋ ਕਹਿਣ ਚ ਹੀ ਨਾ ਹੋਵੇ। ਤੁਸੀਂ ਇੱਕ ਜਦੋਂ ਨਕਸ਼ੇ ਪਾਸ ਕਰਦੇ ਹੋ, ਕਮਰਸ਼ੀਅਲ, ਇੰਡਸਟਰੀ ਤੇ ਰੈਜ਼ੀਡੈਂਸ਼ੀਅਲ ਬਣਾ ਕੇ, ਇੱਕ ਮਿਨੀਮਮ ਟੈਕਸ ਲੈ ਲਓ, ਮਿਨੀਮਮ, ਜਿਹਦਾ ਤੁਹਾਨੂੰ ਪਤਾ ਉਹ ਨਹੀਂ ਲੱਗਣਾ। ਤੁਹਾਡਾ ਅਸੀਂ ਲਿਖ ਕੇ ਦਿੰਨੇ ਸਾਰੇ ਕਿ 7 ਗੁਣਾ ਰੈਵਨਿਊ ਵੱਧ ਜੂਗਾ ਸਰਕਾਰ ਦਾ ਤੇ ਲੋਕਾਂ ਨੂੰ ਰੇਤ ਮੁਫਤ ਮਿਲੂਗੀ ਤੇ ਕੁਦਰਤੀ ਘਾਣ ਹੋ ਰਿਹਾ ਜਿਹੜਾ ਉਹ ਬੰਦ ਹੋ ਜਾਊਗਾ। ਕਰਨਾ ਕੀ ਹੈ? ਸਿਰਫ ਕਿ ਆ ਜਿੰਨੀਆਂ ਚੈੱਕ ਪੋਸਟ ਨੇ ਕਿ ਸਾਡਾ ਰੇਤ ਬਾਹਰ ਨਾ ਜਾਵੇ ਸਟੇਟ ਤੋਂ ਬਾਹਰ। ਇੰਨਾ ਕੁ ਕੰਮ ਕਰ ਨਹੀਂ ਸਕਦੇ। ਪਰ ਪਤਾ ਕਿਉਂ ਨਹੀਂ ਕਰ ਰਹੇ ਬਜ਼ੁਰਗੋ? ਕਿਉਂਕਿ ਇਹ 20,000 ਕਰੋੜ ਦੀ ਤਾਂ ਇਹ ਲੋਕਾਂ ਨੂੰ ਆਂਹਦੇ ਆ, ਖੜਾ ਹੋ ਯਾਰ, ਤੈਨੂੰ ਖੱਡ ਦੇ ਦਿਆਂਗੇ ਇੱਕ। ਇਹ ਜਿਹੜੇ ਪੈਸੇ ਲੱਗ ਰਹੇ ਨੇ, ਪੈਸੇ ਵੰਡੇ ਜਾ ਰਹੇ ਨੇ, ਕਿੱਥੋਂ ਆਉਂਦੇ ਆ? ਆ ਹੁਣੇ ਜੇ ਇੱਕ ਇਲੈਕਸ਼ਨ ਹੋਇਆ, ਆਂਹਦੇ 40 ਕਰੋੜ ਲਾਤਾ ਇੱਕ ਜਣੇ ਨੇ, ਇੱਕ ਪਾਰਟੀ ਨੇ। ਇਹ 40 ਕਰੋੜ ਲੋਕਾਂ ਦੀ ਸੇਵਾ ਲਈ ਹੈ? ਇੱਥੇ ਤਾਂ ਬੁੱਕਸ ਅਸੀਂ ਛਪਾਉਣੀਆਂ ਸੀ, ਬਾਈ ਜੀ ਨੇ ਅਪੀਲ ਕਰਤੀ। ਕਿੰਨਾ ਕੁ ਬੰਦਾ ਲਾ ਸਕਦਾ ਹੈ? ਇਹ 40 ਕਰੋੜ ਇਸ ਲਈ ਲੱਗ ਰਿਹਾ ਕਿ 140 ਕਰੋੜ ਕਮਾਇਆ ਜਾ ਸਕੇ। ਮੈਂ ਤੁਹਾਨੂੰ ਇੱਕ ਸੀਰੀਅਸਲੀ ਆਹਣਾ, ਬੜੇ ਵਾਰੀ ਕਹਿ ਚੁੱਕਿਆ ਕਿ ਜਿਹੜਾ ਬੰਦਾ ਸ਼ਰਾਬ ਵੰਡ ਰਿਹਾ ਜਾਂ ਪੈਸੇ ਲਾ ਰਿਹਾ ਹੈ, ਕੋਈ ਸੇਵਾ ਨਹੀਂ, ਉਹ ਤੁਹਾਨੂੰ ਲੁੱਟਣ ਲਈ ਲਾ ਰਿਹਾ ਹੈ। ਬਿਜ਼ਨਸ ਹੈ। ਅੱਜ ਕੱਲ ਬਿਜ਼ਨਸ ਸਰਕਲ ਦੇ ਵਿੱਚ ਇੱਕ ਗੱਲ ਮੰਨੀ ਜਾਂਦੀ ਹੈ ਕਿ ਰਾਜਨੀਤੀ ਦੁਨੀਆ ਦਾ ਸਭ ਤੋਂ ਵਧੀਆ ਧੰਦਾ ਹੈ, ਜਿਹਦੇ 'ਚ 1 ਰੁਪਇਆ ਲਾਓ, 100 ਕਮਾਓ ਤੇ ਨਾਲੇ ਚੌਧਰ ਵੱਖਰੀ। ਇਹੀ ਇਸ ਸੋਚ ਨੇ ਸਤਿਆਨਾਸ਼ ਕੀਤਾ ਹੈ।
ਨਾਲ ਡਰੱਗਸ ਵੀ ਹੈ ਵੀਰ ਜੀ।
ਹਾਂਜੀ।
ਡਰੱਗਸ ਵੀ ਵੰਡੇ ਜਾਂਦੇ ਨੇ।
ਆਹੀ ਗੱਲ।
ਡਰੱਗਸ ਵੀ ਵੰਡੇ ਜਾਂਦੇ ਨੇ, ਜਿਨ੍ਹਾਂ ਨੇ ਬੰਦ ਕਰਾਏ ਉਹਨਾਂ ਤੇ ਪਰਚੇ ਕਰਾਏ ਜਾਂਦੇ ਨੇ।
ਆ ਹੁਣ ਆ ਡਰੱਗ ਕਿੱਥੋਂ ਆਉਂਦਾ ਹੈ? ਸਾਰੇ ਖੈਰ 35, ਮੈਂ ਹੁਣ ਸਾਰੇ ਮੁੱਦਿਆਂ ਨੂੰ ਨਹੀਂ ਛੂਹੂੰਗਾ, ਸਿਰਫ ਇੰਨੀ ਕੁ ਬੇਨਤੀ ਹੈ, ਜੋ ਸਾਨੂੰ ਦਸਵੀਂ ਪਾਤਸ਼ਾਹੀ ਜਾਂ ਸਾਰੀਆਂ ਪਾਤਸ਼ਾਹੀਆਂ, ਉਸ ਤੋਂ ਬਾਅਦ ਵੀ ਸਾਡੇ ਹਿਸਟੋਰੀਕਲ ਲੋਕ ਗੱਲਾਂ ਕਹਿ ਕੇ ਗਏ ਨੇ ਕਿ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਜੁਰਅਤ ਜਿਹੜੀ ਸਾਨੂੰ ਬਖਸ਼ੀ ਸੀ, ਉਹ ਸਾਡੀ ਊਣੀ ਹੁੰਦੀ ਜਾ ਰਹੀ ਹੈ।
ਉਹ ਘਟਦੀ ਜਾ ਰਹੀ ਹੈ। ਅਸੀਂ ਕਹਿਣ ਲੱਗ ਗਏ ਹਾਂ, ਉਹ ਜਾਣੇ, ਮੈਂ ਕੀ ਲੈਣਾ ਹੈ? ਇਹ ਜੋ ਮੈਂ ਕੀ ਲੈਣਾ ਹੈ ਨਾ, ਜੇ ਕਿਤੇ ਦਸਵੀਂ ਪਾਤਸ਼ਾਹੀ ਨੇ ਵੇਖ ਰਿਹਾ ਹੁੰਦਾ ਤਾਂ ਅੱਜ ਆਪਾਂ ਦਸਤਾਰਾਂ ਸਜਾ ਕੇ ਨਾ ਬੈਠੇ ਹੁੰਦੇ। ਜੇ ਪਹਿਲੇ ਲੋਕਾਂ ਨੇ, ਕਰਤਾਰ ਸਿੰਘ ਸਰਾਭੇ ਨੇ ਦਾਣੇ ਲੈਣੇ ਸੀ, ਸਾਰੇ ਹਿੰਦੁਸਤਾਨ ਨੇ ਆਜ਼ਾਦ ਹੋਣਾ ਸੀ, ਉਹ ਫਾਂਸੀ ਚੜ੍ਹ ਗਿਆ 19 ਸਾਲ ਦਾ। ਇਹ ਜਜ਼ਬਾ ਹੁੰਦਾ ਹੈ। ਤਾਂ ਹੀ ਮੈਂ ਕਿਹਾ ਤੁਹਾਨੂੰ ਫਾਂਸੀ ਚੜ੍ਹਨ ਦੀ ਲੋੜ ਨਹੀਂ, ਆਪਦੇ ਬੱਚਿਆਂ ਦੀ ਜ਼ਿੰਦਗੀ ਤਾਂ ਬਚਾ ਸਕਦੇ ਹੋ। ਬਾਂਹ ਚੱਕ ਕੇ ਜਦੋਂ ਕੋਈ ਆਵੇ ਝੂਠਾ ਬੰਦਾ, ਉਹਨੂੰ ਪੁੱਛ ਤਾਂ ਸਕਦੇ ਹੋ ਕਿ ਦੱਸ ਤੇਰੀ ਪਾਰਟੀ ਨੇ ਆਹ ਕਿਉਂ ਕੀਤਾ ਤੇ ਆਹ ਕਿਉਂ ਨਹੀਂ ਕੀਤਾ। ਇੰਨੀ ਗੱਲ ਵੀ ਨਹੀਂ ਜੇ ਪੁੱਛ ਸਕਦੇ ਤਾਂ ਫੇਰ ਮੈਂ ਕਹੂੰਗਾ ਤੁਹਾਡਾ ਚਾਹੇ ਮੰਦਰ 'ਚ ਟੇਕੋ, ਚਾਹੇ ਗੁਰਦੁਆਰਾ ਸਾਹਿਬ 'ਚ ਜਾਂ ਕਿਤੇ ਹੋਰ, ਮੱਥਾ ਟੇਕਣ ਦਾ ਕੋਈ ਮਾਇਨੇ ਨਹੀਂ। ਜੇ ਟੇਕਦੇ ਹੋ ਤਾਂ ਉਹਨਾਂ ਸਿੱਖਿਆਵਾਂ ਨੂੰ ਟੇਕੋ। ਜਿਵੇਂ ਬਹੁਤ ਲੋਕ ਕਹਿ ਗਏ ਨੇ ਕਿ ਅਸੀਂ ਮੰਨਦੇ ਤਾਂ ਹਾਂ, ਗ੍ਰੰਥ ਸਾਹਿਬ ਨੂੰ ਮੱਥਾ ਤਾਂ ਟੇਕਦੇ ਆ, ਪਰ ਗ੍ਰੰਥ ਸਾਹਿਬ 'ਚ ਲਿਖਿਆ ਉਹਨੂੰ ਮੰਨਦੇ ਨਹੀਂ।
ਉਹਦੀ ਨਹੀਂ ਮੰਨਦੇ।
ਉਹਦੀ ਨਹੀਂ ਮੰਨਦੇ।
ਉਹਦੀ ਨਹੀਂ ਮੰਨਦੇ, ਉਹਨੂੰ ਮੰਨਦੇ।
ਉਹਨੂੰ ਮੰਨਦੇ ਆ, ਉਹਦੀ ਨਹੀਂ ਮੰਨਦੇ। ਆਹ ਸਹੀ ਵਰਡ ਹੈ। ਇਹ ਜਿਹੜੀ ਚੇਂਜ ਹੈ ਨਾ, ਜੇ ਅਸੀਂ ਲੈ ਆਈਏ, ਆਹ 4.5 ਲੱਖ ਕਰੋੜ ਮੈਂ ਤੁਹਾਨੂੰ ਦੱਸਦਾ ਚੁਟਕੀ ਮਾਰਦਿਆਂ ਜਾਊਗਾ। ਆਹ ਰੇਤੇ ਦਾ ਘਾਣ ਬੰਦ ਹੋਊਗਾ। ਜਿੰਨੀ ਆ ਡਰੱਗ ਡਰੁੱਗ ਕਿੱਥੋਂ ਆਉਂਦਾ ਹੈ? ਕੌਣ ਵੇਚਦਾ ਹੈ? ਕੀ ਆ ਐਸਐਸਪੀ ਤੇ ਥਾਣੇਦਾਰ ਜ਼ਿੰਮੇਦਾਰ ਨਹੀਂ ਬਣਾਏ ਜਾ ਸਕਦੇ? ਅਸੀਂ 25 ਵਾਰੀ ਲਿਖ ਕੇ ਦਿੱਤਾ ਹੈ। ਨਾ ਘਟ ਜੇ ਤਾਂ ਮੈਨੂੰ ਕਹਿ ਦਿਓ ਜੀ। ਕਿਉਂ? ਉਹੀ ਕਮਾਊ ਪੁੱਤਰ ਪਿਛਲੀ ਸਰਕਾਰ ਵੇਲੇ ਸੀ, ਉਦੋਂ ਪਿਛਲੀ ਸਰਕਾਰ ਵੇਲੇ ਸੀ, ਹੁਣ ਵੀ ਹੈ। ਆ ਜਿਹੜੀਆਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਚ ਕਰਪਸ਼ਨਾਂ ਹੁੰਦੀਆਂ, ਕਿਵੇਂ ਹੁੰਦੀਆਂ? ਇਹ ਸਾਰਾ ਜਿਹੜੇ ਆ ਪੈਸੇ ਲੱਗਦੇ ਨੇ ਨਾ ਇਲੈਕਸ਼ਨਾਂ ਤੇ, ਇਹ ਫਿਰ ਵੰਡੀ ਪੈਂਦੀ ਹੈ, ਤਾਂ ਤੱਕ ਜਾਂਦੇ ਨੇ। ਔਰ ਇੱਕ ਲਾਸਟ ਗੱਲ ਖੁਸ਼ਵਿੰਦਰ ਲਈ ਕਿ ਜਦੋਂ ਦੁਨੀਆ ਨੂੰ ਤਕਲੀਫ ਹੋਣ ਲੱਗ ਜਾਂਦੀ ਹੈ, ਔਰ ਦੁਨੀਆ ਦੇ ਵਿੱਚ ਉਹ ਲੋਕ ਹੁੰਦੇ ਨੇ ਜੋ ਦੁਨੀਆ ਨੂੰ ਡਿਕਟੇਟ ਕਰ ਰਹੇ ਹੁੰਦੇ ਆ, ਆਹੀ ਲੁਟੇਰੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਕੇ ਹਟੇ ਆ। ਜਦੋਂ ਤੁਸੀਂ, ਤੁਹਾਡੀਆਂ ਗੱਲਾਂ, ਤੁਹਾਡਾ ਕਰਮ ਉਹਨਾਂ ਨੂੰ ਚੂੰਢੀ ਵੱਢਣ ਲੱਗ ਜੇ, ਉਹਨਾਂ ਨੂੰ ਤਕਲੀਫ ਦੇਣ ਲੱਗ ਜੇ, ਤਾਂ ਉਹ ਬਦਲੇ 'ਚ ਵੀ ਤਕਲੀਫ ਦਿੰਦੇ ਨੇ। ਚਿੰਤਾ ਨਾ ਕਰੀਂ ਸ਼ੇਰਾ, ਤੇਰੇ ਨਾਲ ਹੈ, ਨਾਲ ਸੀ, ਹਾਂ ਔਰ ਰਹਾਂਗੇ, ਔਰ ਸੱਚ ਦਾ ਨਾਅਰਾ ਬੁਲੰਦ ਕਰਨਾ ਹੈ, ਤੇਥੋਂ ਅੱਗੇ ਖੜੇ ਹੋਵਾਂਗੇ ਜਦੋਂ ਵੀ ਕੋਈ ਗੱਲ ਹੋਵੇ।